ਅੱਜ ਆਪਾਂ ਬਣਾਵਾਂਗੇ ਚੀਆ ਸੀਡਸ ਦਾ ਹੈਲਦੀ ਡਰਿੰਕ, ਜੋ ਬਹੁਤ ਹੀ ਹੈਲਦੀ ਹੈ ਔਰ ਬਹੁਤ ਹੀ ਸੌਖੇ ਤਰੀਕੇ ਨਾਲ ਬਣ ਜਾਂਦਾ। ਸੋ ਆਪਾਂ ਚੀਆ ਸੀਡਸ ਨੂੰ ਰਾਤ ਨੂੰ ਭਿਉਂ ਦੇਣਾ, ਇੱਕ ਚਮਚ ਭਿਉਂ ਦਾਂਗੇ ਔਰ ਮਾਰਨਿੰਗ ਇਹਦਾ ਡਰਿੰਕ ਬਣਾਵਾਂਗੇ ਆਪਾਂ। ਚੀਆ ਸੀਡ ਸੁਬਾਹ ਲੈ ਕੇ ਉਹ ਚੰਗੀ ਤਰ੍ਹਾਂ ਫੁੱਲ ਜਾਂਦੇ ਨੇ ਔਰ ਉਹਦੇ ਵਿੱਚ ਆਪਾਂ ਇੱਕ ਅੱਧਾ ਗਲਾਸ ਦੁੱਧ ਪਾਵਾਂਗੇ। ਔਰ ਕੇਲੇ ਪਾ ਕੇ ਬਣਾਵਾਂਗੇ ਆਪਾਂ। ਇਹਦੇ ਵਿੱਚ ਆਪਾਂ ਸਾਰੇ ਫਰੂਟ ਪਾ ਸਕਦੇ ਹਾਂ, ਡਰਾਈ ਫਰੂਟ ਵੀ ਪਾ ਸਕਦੇ ਹਾਂ। ਅਤੇ ਅੱਜ ਆਪਾਂ ਕੇਲੇ ਪਾਵਾਂਗੇ, ਦੋ ਖਜੂਰਾਂ ਪਾਵਾਂਗੇ ਵਿੱਚ ਅਤੇ ਸ਼ਹਿਦ ਪਾਵਾਂਗੇ। ਸੋ ਚੀਆ ਸੀਡ ਚੰਗੀ ਤਰ੍ਹਾਂ ਭਿੱਜ ਗਏ ਆਪਣੇ, ਹੁਣ ਇਹਨਾਂ 'ਚ ਦੁੱਧ ਪਾਵਾਂਗੇ। ਜੇਕਰ ਆਪਾਂ ਗਾੜ੍ਹਾ ਬਣਾਉਣਾ ਹੈ ਤਾਂ ਫਿਰ ਥੋੜ੍ਹਾ ਇਹਨਾਂ ਦਾ ਪਾਣੀ ਆਪਾਂ ਕੱਢ ਸਕਦੇ ਚੀਆ ਸੀਡਸ ਦਾ, ਜਾਂ ਚੀਆ ਸੀਡ ਵੱਧ ਵੀ ਪਾ ਸਕਦੇ ਜੇ ਆਪਾਂ ਜ਼ਿਆਦਾ ਮਾਤਰਾ 'ਚ ਪਾਉਣੇ ਚਾਹੁੰਦੇ ਤਾਂ। ਇਹਨਾਂ ਨੂੰ ਘੋਲ ਕੇ ਆਪਾਂ ਇਹਦੇ ਵਿੱਚ ਬਨਾਨਾ ਪਾ ਦੇਣੇ ਕੱਟੇ ਹੋਏ। ਉਸ ਤੋਂ ਬਾਅਦ ਆਪਾਂ ਵਿੱਚ ਸ਼ਹਿਦ ਪਾ ਦਿਆਂਗੇ ਅਤੇ ਇਹਨਾਂ ਨੂੰ ਮਿਕਸ ਕਰ ਦਿਆਂਗੇ। ਇਸ ਤਰ੍ਹਾਂ ਆਪਣਾ ਜਿਹੜਾ ਚੀਆ ਸੀਡ ਦਾ ਹੈਲਦੀ ਡਰਿੰਕ ਜਲਦੀ ਤਿਆਰ ਹੋ ਜਾਂਦਾ। ਇਹਦੇ ਵਿੱਚ ਆਪਾਂ ਸ਼ਹਿਦ ਪਾ ਦਿਆਂਗੇ। ਉਹਨਾਂ ਨੂੰ ਘੋਲ ਦੇਣਾ ਚੰਗੀ ਤਰ੍ਹਾਂ ਆਪਾਂ ਸ਼ਹਿਦ ਪਾ ਕੇ। ਹੁਣ ਇਹਦੇ 'ਚ ਆਪਾਂ ਖਜੂਰ ਪਾ ਦਾਂਗੇ ਇੱਕ ਦੋ ਕੱਟ ਕੇ। ਇਹ ਬਹੁਤ ਹੀ ਟੇਸਟੀ ਤੇ ਹੈਲਦੀ ਬ੍ਰੇਕਫਾਸਟ ਆਪਣਾ। ਚੀਆ ਸੀਡ ਵਿੱਚ ਬਹੁਤ ਕੈਲਸ਼ੀਅਮ, ਆਇਰਨ ਵਗੈਰਾ ਸਾਰਾ ਕੁਛ ਹੁੰਦਾ ਅਤੇ weight loss ਵਾਸਤੇ ਵੀ ਵਰਤ ਸਕਦੇ ਆਪਾਂ ਇਹਨੂੰ। ਇਹ ਇੱਕ ਸੁਪਰ ਫੂਡ ਹੈ, ਇਹ ਬਹੁਤ ਐਨਰਜੀ ਦਿੰਦਾ।
ਤੇ ਇਸ ਤਰ੍ਹਾਂ ਆਪਾਂ ਇਹਦੇ ਵਿੱਚ ਫਰੂਟ ਪਾ ਕੇ ਆਪਾਂ ਸਾਰੇ ਲੈ ਸਕਦੇ ਹਾਂ। ਲਓ ਜੀ, ਡਰਿੰਕ ਤਿਆਰ ਹੋ ਗਿਆ ਆਪਣਾ। ਚੀਆ ਸੀਡ ਆਪਾਂ 2 ਚਮਚ ਵੀ ਪਾ ਸਕਦੇ, ਆਪਣੀ ਪਸੰਦ ਅਨੁਸਾਰ ਵੱਧ ਘੱਟ ਕਰ ਸਕਦੇ ਹਾਂ, ਕਿਉਂਕਿ ਫੁੱਲ ਕੇ ਬਹੁਤ ਗਾੜ੍ਹੇ ਹੋ ਜਾਂਦੇ ਆ। ਇਸ ਕਰਕੇ ਆਪਾਂ 1 ਚਮਚ ਹੀ ਪਾਇਆ ਸੀਗਾ। ਤੇ ਇਸ ਤਰ੍ਹਾਂ ਬਹੁਤ ਹੀ ਜਲਦੀ ਇਹ ਤਿਆਰ ਹੋ ਜਾਂਦਾ ਐਨਰਜੀ ਡਰਿੰਕ, ਤੇ ਮਾਰਨਿੰਗ ਵਿੱਚ ਪੀਣਾ ਚਾਹੀਦਾ ਇਹਨੂੰ। ਤੇ ਤੁਸੀਂ ਵੀ ਇੱਕ ਵਾਰ ਟਰਾਈ ਕਰਕੇ ਦੇਖਣਾ। ਤੇ ਚੀਆ ਸੀਡ ਦੀ ਰੈਸਪੀ ਕਿਵੇਂ ਲੱਗੀ ਤੁਹਾਨੂੰ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ। ਲਓ ਜੀ, ਆਪਣੀ ਹੈਲਦੀ ਡਰਿੰਕ ਤਿਆਰ ਹੈ। ਤੇ ਇਸ ਤਰ੍ਹਾਂ ਤੁਸੀਂ ਬਣਾ ਸਕਦੇ ਵਧੀਆ, ਬਹੁਤ ਹੀ ਵਧੀਆ ਸਾਰੇ ਸਿਹਤ ਲਈ, ਔਰ ਬਣਾਉਣ 'ਚ ਵੀ ਸੌਖਾ ਹੈ। ਇੱਕ ਵਾਰ ਜ਼ਰੂਰ ਟਰਾਈ ਕਰਨਾ ਤੁਸੀਂ ਵੀ।